ਮੇਰੇ ਬਹੁਤ ਹੀ ਅਜ਼ੀਜ਼ ਮੁਮਤਾਜ਼ ਮਲਿਕ ਜੀ ਪੈਰਿਸ ਤੋਂ, ਉਹਨਾਂ ਦੀ ਕਲਮ ਤੋਂ ਆਪ ਜੀ ਦੀ ਨਜ਼ਰ, ਨੈਣਾਂ ਦੇ ਦਰ। ਬੰਦ ਅੱਖੀਆਂ ਨੂੰ ਵਾਹ ਜੇ ਕਰਦੇ, ਬੰਦ ਅੱਖੀਆਂ ਨੂੰ ਵਾਹ ਜੇ ਕਰਦੇ, ਕੈਦੀ ਖ਼ਾਬ ਰਿਹਾ ਜੇ ਕਰਦੇ। ਇੱਕ ਵਾਰੀ ਫਿਰ ਜੀਵਨ ਲੱਗ ਜਾਂ, ਇੱਕ ਵਾਰੀ ਫਿਰ ਜੀਵਨ ਲੱਗ ਜਾਂ, ਪਿੱਛੋਂ ਆ ਕੇ ਝਾਅ ਜੇ ਕਰਦੇ। ਮਰ ਕੇ ਵੀ ਮੈਂ ਮਰ ਨਹੀਂ ਸਕਦੀ, ਮਰ ਕੇ ਵੀ ਮੈਂ ਮਰ ਨਹੀਂ ਸਕਦੀ, ਮੇਰੇ ਨਾਵੇਂ ਸਾਹ ਜੇ ਕਰਦੇ। ਅੱਖੀਆਂ ਦੇ ਵਿੱਚ ਚਾਨਣ ਨਾ ਰਹੇ, ਅੱਖੀਆਂ ਦੇ ਵਿੱਚ ਚਾਨਣ ਨਾ ਰਹੇ, ਦੂਰ ਤੂੰ ਮੈਥੋਂ ਰਾਹ ਜੇ ਕਰਦੇ। ਸਾਰੇ ਐਸ਼ ਮੈਂ ਖੂਹ ਵਿੱਚ ਪਾਵਾਂ, ਸਾਰੇ ਐਸ਼ ਮੈਂ ਖੂਹ ਵਿੱਚ ਪਾਵਾਂ, ਤੂੰ ਮੁਮਤਾਜ਼ ਜੁਦਾ ਜੇ ਕਰਦੇ, ਤੂੰ ਮੁਮਤਾਜ਼ ਜੁਦਾ ਜੇ ਕਰਦੇ।